ਪੰਜਾਬ ਦੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਵੱਲੋਂ ਇੱਕ अहम ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਪੰਜਾਬ ਸਰਕਾਰ ਦੇ ਵੱਲੋਂ ਫਰਜੀ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 3225 ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਭਾਰਤੀ ਜਿਨ੍ਹਾਂ ਦੇ ਰਿਪੋਰਟ ਹੋਣ ਤੋਂ ਬਾਅਦ ਹੁਣ 15 ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਦਰਜ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਮੰਤਰੀ ਢਾਲੀਵਾਲ ਦਾ ਕਹਿਣਾ ਹੈ ਕਿ ਮਨੁੱਖੀ ਤਸਕਰੀ ਦਾ ਇਹ ਤੰਦਾ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਜਿਸ ਨੂੰ ਰੋਕਣ ਦੀ ਲੋੜ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਗਲਤ ਤਰੀਕਿਆਂ ਦਰਾਹੀ ਵਿਦੇਸ਼ ਨਾ ਭੇਜਿਆ ਜਾਵੇ ਦੇਖੋ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬੜੀ ਪੰਜਾਬ ਦੇ ਵਿੱਚ ਸਨ ਬਾਈ ਤੋਂ ਲੈ ਕੇ ਹੁਣ ਤੱਕ ਅਸੀਂ ਕਿਉਂਕਿ ਪਹਿਲਾਂ ਤੇ ਸਮਝਣਾ ਪਊਗਾ ਕਿ ਜਿਹੜਾ ਇਹ ਟਰੈਵਲ ਜੰਟਾਂ ਵਾਲਾ ਕੰਮ ਹੈ ਜਿਹੜਾ ਗੈਰਕਾਨੂੰਨੀ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਬਹੁਤ ਪੁਰਾਣਾ ਚੱਲ ਰਿਹਾ ਤੇ ਬੜੇ ਸਾਲਾਂ ਤੋਂ ਚੱਲ ਰਿਹਾ ਉਹਦੇ ਇਸ ਧੰਦੇ ਦਾ ਜਿਹੜਾ ਨੈਟਵਰਕ ਹੈ ਉਹ ਪੰਜਾਬ ਦੀ ਇੱਕ ਨੁੱਕੋਂ ਤੋਂ ਲੈ ਕੇ ਨਿਊਯਾਰਕ ਤੱਕ ਟ੍ਰਾਂਟੋ ਤੱਕ ਲੰਡਨ ਦੁਬਈ ਤੱਕ ਜਿਹੜਾ ਫੈਲਿਆ ਬੰਬੇ ਕਲਕੱਤਾ ਦਿੱਲੀ ਬਹੁਤ ਲੰਬਾ ਚੌੜਾ ਸੋ ਸਾਨੂੰ ਬੜੀ ਮੁਸ਼ਕਲ ਕਰਨੇ ਪਈ ਬੜੀ ਮਿਹਨਤ ਕਰਨੀ ਪਈ ਜਦੋਂ ਤੋਂ ਅਸੀਂ ਲੱਗੇ ਆ ਉਹ ਅਸੀਂ ਕਾਫੀ ਮਿਹਨਤ ਕਰਨ ਤੋਂ ਬਾਅਦ 3200 ਤੇ 25 ਕੇਸ ਜਿਹੜੇ ਹੁਣ ਤੱਕ ਰਜਿਸਟਰ ਕੀਤੇ ਇਹਨਾਂ ਵਿੱਚ ਕੁਝ ਲੋਕ ਜੇਲ੍ਹਾਂ ਚ ਗਏ ਕਈਆਂ ਲੋਕ ਕਨਫਾਈਨ ਹੋਇਆ ਕਈ ਕੁਝ ਹੋਇਆ ਹੁਣ ਜਦੋਂ ਅਮਰੀਕਾ ਨੇ ਪਿਛਲੇ 5 ਤਰੀਕ ਤੋਂ ਜਿਹੜੇ ਗੈਰ ਕਾਨੂੰਨੀ ਭਾਰਤੀ ਉੱਥੇ ਗਏ ਸੀ ਉਹਨਾਂ ਨੂੰ ਡਿਪੋਰਟ ਕਰਨਾ ਜਿਹੜਾ ਸ਼ੁਰੂ ਕੀਤਾ ਉਹ ਲੋਕ ਜਦੋਂ ਇੱਥੇ ਆਏ ਤੇ ਉਹਨਾਂ ਨੇ ਬੜੇ ਲੋਕ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਦੱਸੀਆਂ ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੋਈ ਹੋਈ ਜਿਸ ਤੰਗ ਨਾਲ ਉਹਨਾਂ ਨੂੰ ਲਿਆਂਦਾ ਗਿਆ ਹੱਥਕੜੀਆਂ ਲਾ ਕੇ ਬੇੜੀਆਂ ਲਾ ਕੇ ਔਰ ਦੂਜੇ ਦਜਾਂ ਤੇ ਸਿਰਾਂ ਤੋਂ ਪੱਗਾ ਵਿਲਾਕ ਉਹਨਾਂ ਨੂੰ ਲੈਂਦਾ ਗਿਆ ਉਹ ਤਾਂ ਹੈ ਹੀ ਹੈ ਉਹ ਜੰਗਲਾਂ ਤੇ ਦਰਿਆਵਾਂ ਤੇ ਸਮੁੰਦਾਂ ਨੂੰ ਤਰ ਕੇ ਕਿੱਦਾਂ ਉੱਥੇ ਪਹੁੰਚੇ ਉਹ ਵੀ ਉਹਨਾਂ ਦੀ ਦਾਸਤਾਨ ਜਿਹੜੀ ਬੜੀ ਲੋਕ ਖੜੇ ਕਰਨ ਵਾਲੀ ਸੀਗੀ ਪਰ ਸਭ ਤੋਂ ਜ਼ਿਆਦੀ ਉਹਨਾਂ ਦੇ ਟ੍ਰੈਵਲ ਏਜੰਟਾਂ ਦੇ ਦਾ ਕਿੱਦਾਂ ਉਹ ਠੱਗੀ ਮਾਰਦੇ ਆ ਜਿਹੜਾ ਕੰਮ ਇੱਥੋਂ ਇੰਡੀਆ ਤੋਂ ਤੋੜ ਲੱਗਿਆ ਅੱਜ-ਬੱਤੀ ਲੱਖਾਂ ਦਾ ਸੌਦਾ ਹੁੰਦਾ ਤੇ ਜਿਹੜੇ ਰਸਤੇ 'ਚ ਚਲੇ ਜਾਂਦੇ ਜੋ ਫਾਹ ਜਾਂਦੇ ਤੇ ਬਹੁਤ ਸਾਰੇ ਡੈਂਟ ਆਮ ਬੰਦਿਆ ਕੋਲ 45-45 ਲੱਖ ਰੁਪਇਆ 50-50 ਲੱਖ ਰੁਪਇਆ ਲੈ ਕੇ ਕਈ 60-60 ਲੱਖ ਰੁਪਇਆ ਵੀ ਲੈ ਕੇ ਉਹਦੇ ਬਹੁਤ ਵੱਡਾ ਪਹਿਲਾਂ ਕਿਸੇ ਨੂੰ ਨਹੀਂ ਦੱਸਿਆ ਜਾਂਦਾ ਕਿ ਤੁਹਾਨੂੰ ਡੋਂਕੀ ਲਗਣੀ ਆ ਜਾਂ ਕੀ ਹੋਣਾ ਬੀਤੇ ਕੱਲ ਵੀ ਮੇਰੇ ਕੋਲ ਚੰਡੀਗੜ੍ਹ 'ਚ ਕੇਸ ਆਇਆ ਦੋਵੇਂ ਦੀ ਗਏ 90 ਲੱਖ ਰੁਪਇਆ ਦਿੱਤਾ ਉਹਨਾਂ ਨੇ ਉਹ ਕਹਿੰਦੇ ਜੀ ਸਾਨੂੰ ਬਰਾਜ਼ੀਲ ਜਾ ਕੇ ਪਤਾ ਲੱਗਾ ਕਿ ਅਸੀਂ ਤਾਂ ਮਤਲਬ ਫਸ ਗਏ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਫੇਰ ਉਹ ਪਿੱਛੋਂ ਘਰਦਿਆਂ ਨੂੰ ਕਾਲਾਂ ਕਰਦੇ ਆ ਏਜੰਟ ਵੀ ਜਾ ਪੈਸੇ ਉਹਦੇ ਉਹ ਨਹੀਂ ਤੇ ਤੁਹਾਡਾ ਬੱਚਾ ਫਸ ਗਿਆ ਇੱਥੇ ਰਹਿ ਜਾਊਗਾ ਪਾਸਪੋਰਟ ਉਹਨਾਂ ਕੋਲ ਲੈ ਲੈਂਦੇ ਆ ਸੋ ਅਸੀਂ 5 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ 15 ਬੱਲੇ ਜਿਹੜੇ ਟਰੈਵਲ ਏਜੰਟ ਜਿਨ੍ਹਾਂ ਨੇ ਇਹ ਧੰਦਾ ਜਿਹੜਾ ਕੀਤਾ ਸੀ ਉਹਨਾਂ ਦੇ ਖਿਲਾਫ ਅਸੀਂ ਪੱਤੇ ਜਿਹੜੇ ਆ ਦਰਜ ਕੀਤੇ ਆ ਤਿੰਨ ਬੰਦੇ ਅरेस्ट ਹੋਏ ਆ ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਮਤਲਬ ਜਿਹੜਾ ਸਾਨੂੰ ਲਿਖਤੀ ਦੋ ਸਾਨੂੰ ਬਿਆਨ ਦੋ ਬਿਆਨ ਦੇਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ ਪਰ ਜਦੋਂ ਤੋਂ ਅਸੀਂ ਪੱਤੇ ਸ਼ੁਰੂ ਕਰਨਾ ਕੀਤੇ ਉਦੋਂ ਤੋਂ ਇੱਕ ਟ੍ਰੈਵਲ ਜੈਂਟਰ ਤੋਂ ਲੋਕਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਗਈਆਂ ਫੋਨ ਸ਼ੁਰੂ ਕੀਤੇ ਗਏ ਤਦ ਆਤਿਮ ਨੂੰ ਸ਼ਾਹਕੋਟ ਤੋਂ ਇੱਕ ਨੌਜਵਾਨ ਦੀ ਕਹਾਣੀ ਆਈ ਸੀ ਕਿ ਮੈਂ ਮਤਲਬ ਜਿਹੜਾ ਗਿਆ ਸੀਗਾ ਡੌਕੀ ਦੇ ਥੂ ਮੇਰੇ ਕੋਲ ਏਜੰਟ ਨੇ 45 ਲੱਖ ਰੁਪਏ ਲਿਆ ਸੀਗਾ ਪਤਾ ਤੇ ਉਹਨੂੰ ਥਾਣੇ ਸੱਦਿਆ ਸੀਗਾ ਤੇ ਉਹ ਮਤਲਬ ਜਿਹੜਾ 15 ਲੱਖ ਰੁਪਏ ਵਾਪਸ ਕਰਦਾ ਪਰ ਅਸੀਂ ਆਪਣੇ ਪੈਸੇ ਪੂਰੇ ਲੈਣੇ ਹਾਂ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੂਰੇ ਪੈਸੇ ਲੋ ਜ ਨਹੀਂ ਦਿੰਦਾ ਫਿਰ ਪੱਤਿਆ ਦਰਜ ਕਰ ਦੇਾਂਗੇ ਸੋ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਨੌਜਵਾਨਾਂ ਦਾ ਨੁਕਸਾਨ ਹੋਇਆ ਜਾਂ ਜਿਹੜਾ ਉਹਨਾਂ ਨਾਲ ਫਰਾਡ ਕੀਤਾ ਗਿਆ ਉਹ ਕੋਪਰਾਧਧੀ ਨਹੀਂ ਸੀਗੇ ਉਹ অপরাধ ਦਾ ਸ਼ਿਕਾਰ ਹੋਗੇ ਇਸ ਕਰਕੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਹੋ ਰਹੀ ਮਨੁੱਖੀ ਤਸਕਰੀ ਜਿਹੜੀ ਹੈ ਇਹਨੂੰ ਢੱਕਿਆ ਜਾਵੇ ਜਿਹੜੇ ਜਿਹੜੇ ਟਰੈਵਲ ਏਜੰਟਾਂ ਦੇ ਦਾਈ ਜਿਹੜੇ ਜਿਹੜੀ ਇਮੀਗ੍ਰੇਸ਼ਨ ਏਜੰਸੀਆਂ ਦੇ ਦਾਈ ਇਹ ਕੀਤੀ ਜਾਂਦੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਪੰਜਾਬ ਸੰਗਤ ਜਿਹੜੀ ਆ ਉਹ پابੰਦ ਹੈ ਪੰਜਾਬ ਸੰਗਤ ਦੇ ਮਾਝੋ ਮੁਖੰਤੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਸਖਤ ਅਦਾ ਤਾਂ ਕੀਤੀ ਹੈ ਇਹ ਬੰਦੇ ਜਿਹੜੇ ਪੰਜਾਬ ਦੇ ਵਿੱਚ ਇਦਾਂ ਦਾ ਕੰਮ ਕਰਦੇ ਆ ਮਨੁੱਖੀ ਤਸਕਰੀ ਦਾ ਕੰਮ ਕਰਦੇ ਆ ਗੈਰ ਕਾਨੂੰਨੀ ਇਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਊਗੀ ਸੋ ਉਸ ਤਹਿਤ ਅਸੀਂ ਇਹ ਪੱਤੇ ਜਿਹੜੇ ਦਰਜ ਕੀਤੇ ਆ ਉਦੋਂ ਮੈਨੂੰ ਲੱਗਦਾ ਉਹਨਾਂ ਦੇ ਦਿਨਾਂ ਤੱਕ ਅਸੀਂ ਹੋਰ ਬੱਤੇ ਦਰਜ ਕਰਦਾਂਗੇ ਕਿਉਂਕਿ ਕੱਲ ਕਈ ਬੰਦੇ ਸਾਡੇ ਐਨਆਈ ਡਿਫਟਰ ਚ ਆ ਕੇ ਸਾਡੇ ਏਡੀਜੀਪੀ ਸਾਹਿਬ ਨੂੰ ਮਿਲ ਕੇ ਗਏ ਆ ਉਦੋਂ ਇਸ ਗੱਲ ਲਈ ਕਹਿ ਕੇ ਗਏ ਕਿ ਸਾਨੂੰ ਇੱਕ ਦੋ ਦਿਨ ਦੇ ਦਿਓ ਏਜੰਟ ਨੇ ਜਿਹੜਾ ਸਾਨੂੰ ਵਾਦਾ ਕੀਤਾ ਜੇ ਨਹੀਂ ਤੇ ਅਸੀਂ ਬਿਆਨ ਦੇ ਦਾਂਗੇ ਤੁਸੀਂ ਬੱਤਾ ਦਰਜ ਕਰ ਦਿਓ ਸੋ ਮੇਰੀ ਆਸ ਹੈ ਕਿ ਅਸੀਂ ਅਗਲੇ ਦਿਨਾਂ ਚ ਹੋਰ ਜਿਹੜਾ ਪ੍ਰੈਸ ਕੰਝਾ ਕੱਸਾਂਗੇ ਇਹਨਾਂ ਫਰਾਡੀਆਂ ਦੇ ਖਿਲਾਫ ਜਿਹੜਾ ਲੋਕਾਂ ਨੂੰ ਧੋਖਾ ਕਰਨ ਵਾਲਿਆਂ ਦਾ ਖਾਤ ਜਣਾ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਚ ਜਿਹੜੇ ਧੋਖਾ ਕਰਦੇ ਐ ਟਰੈਵਲ ਏਜੰਟ ਕੋਈ ਡਿਪਾਰਟਮੈਂਟ ਵੱਲੋਂ ਲਿਸਟ ਵੀ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਵੱਲੇ ਸਮਝ ਲਈਏ ਕਿ ਅਸਲੀ ਕਾਰਵਾਈ ਕੀਤੀ ਜਾ ਰਹੀ ਹੈ ਨਹੀਂ ਨਹੀਂ ਲਿਸਟ ਨਹੀਂ ਤਿਆਰ ਹੋ ਸਕਦੀ ਉਹਦਾ ਐਕਚੁਅਲੀ ਇਹ ਹੈ ਕਿ ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਕਿ ਨੈਟਵਰਕ ਬੜਾ ਲੰਬਾ ਚੋੜਾ ਆ ਉਹ ਲਿਸਟ ਇਸ ਕਰਕੇ ਦੀ ਤਿਆਰ ਹੁੰਦੀ ਕਿ ਜਿਹੜੇ ਬੰਦੇ ਪੰਜਾਬ ਚ ਦੇ ਜੇ ਮਤਲਬ ਬੰਬੇ ਦੇ ਕਿ ਏਜੰਟ ਦਾ ਕੰਮ ਕਰਦੇ ਆ ਜਾਂ ਦबई ਵਾਲੇ ਏਜੰਟ ਦਾ ਕੰਮ ਕਰਦੇ ਆ ਉਹ ਸਿਰਫ ਜਿਹੜੇ ਚੁੱਪਚੀ ਬੀਤੇ ਜਾਂਦੇ ਆ ਬੰਦਿਆਂ ਨਾਲ ਸੌਦੇਬਾਜ਼ੀ ਕਰਦੇ ਆ ਉਹਨਾਂ ਨਾਲ ਗੱਲ ਕਰਉਂਦੇ ਆ ਜੀ ਤੁਹਾਡੀ ਗੱਲ ਕਰਾ ਦਿੰਦੇ ਆ ਤੇ ਚਲੋ ਤੁਸੀਂ ਸੋ ਬੰਦੇ ਇਦਾਂ ਲੱਭਣੇ ਉਹ ਉਦੋਂ ਹੀ ਲੱਭੇ ਜਾ ਸਕਦੇ ਜਦੋਂ ਜਿਹਦੇ ਨਾਲ ਫਰਾਡ ਹੋਇਆ ਜਿਹਦੇ ਨਾਲ ਧੋਖਾ ਹੋਇਆ ਉਹ ਬੰਦਾ ਸਾਦੂ ਬਿਆਨ ਦੇ ਕੇ ਇਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ ਜੇ ਫਿਰ ਅਸੀਂ ਉਹ ਬੰਦੇ ਦੇ ਉੱਤੇ ਕਾਨੂੰਨੀ ਕਾਰ ਸੰਭੇ ਇਦਾਂ ਜਿਹੜਾ ਤੁਸੀਂ ਆਈਡੈਂਟੀਫਾਈ ਨਹੀਂ ਕਰ ਪਾਉਗੇ ਪੰਜਾਬ ਕਿ ਗਾਇ ਕਾਨੂੰਨੀ ਕਿੰਨੇ ਕਾਨੂੰਨੀ ਕਹਿੰਦੇ ਗਾਇ ਕਾਨੂੰਨੀਆਂ ਨੇ ਕਿਦੇ ਬੋਰਡ ਥੋੜਾ ਲਾਇਆ ਉਹਨਾਂ ਨੇ ਕਿਦੇ ਉਹ ਉਹ ਵੱਡਾ ਕੋਈ ਦਫ਼ਤਰ ਥੋੜਾ ਖੋਲਿਆ ਉਹਦੇ ਪੈਦਲ ਸਵਾਰ ਨੇ ਇੱਦਾਂ ਹੀ ਬੰਦੇ ਲੱਭਦੇ ਰਹਿੰਦੇ ਆ ਤੇ ਇਦਾਂ ਹੀ ਮੁੜ ਕੇ ਫਾਕੇ ਉਹ ਘੱਲ ਦਿੰਦੇ ਜਿਹੜੇ ਇਸ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਖੁੱਲੇ ਨੇ ਜਿਹੜੇ ਬੋਰਡ ਲਗਾਉਂਦੇ ਨੇ ਉਹਨਾਂ ਦੀ ਵੀ ਜਾਂਚ ਹੋ ਰਹੀ ਹੈ ਕਿ ਉਹ ਪ੍ਰਾਡ ਨੇ ਜਾਂ ਸਹੀ ਨਹੀਂ ਉਹ ਤੇ ਅਸੀਂ ਡੀਸੀ ਸਾਹਿਬ ਦੀ ਡਿਊਟੀਆਂ ਲਾਈਆਂ ਸੀਪ ਸਾਹਿਬ ਨੇ ਸਾਡੇ ਪੰਜਾਬ ਚ ਡਿਊਟੀਆਂ ਲਾਈਆਂ ਕਿ ਜਿੱਥੇ ਕਿਤੇ ਇਦਾਂ ਦਾ ਖੁੱਲਾ ਜਿਨ੍ਹਾਂ ਨੇ डीसी ਕੋਲੋਂ ਪਰਮਿਸ਼ਨ ਨਹੀਂ ਲਈ ਤੇ ਜਿਨ੍ਹਾਂ ਨੇ ਕੇਂਦਰੀ ਸਰਕਾਰ ਦੇ ਇਮੀਗ੍ਰੇਸ਼ਨ এনवायरमेंट ਕੋ ਪਰਮਿਸ਼ਨ ਨਹੀਂ ਲਈ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਉਹਨਾਂ ਨੂੰ ਬੰਦ ਕਰੋ ਉਹ ਵੀ ਇਹੀ ਕਰਦੇ ਆ ਪਰ ਉਹ ਘੱਟ ਨੇ ਲੋਕਾਂ ਨੇ ਨਾ ਉਹ ਲਈ ਆ ਸਿੱਧੀ ਹਾਂ ਤੇ ਨੌਜਵਾਨਾਂ ਕੀ ਮੈਸੇਜ ਹੈ ਉਹ ਜਿਹੜੇ ਲੜਕੇ ਬਾਹਰ ਜਾਂਦੇ ਨੇ ਹਲੇ ਵੀ ਕਰਕੇ ਹੋਏ ਨੇ ਜੈਟਨ ਨੂੰ ਜਨਗਨ ਕੀ ਮੈਸੇਜ ਸਰਕਾਰ ਨੂੰ ਨਹੀਂ ਨਹੀਂ ਮੇਰਾ ਤੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਯਾਰ ਆਪਾਂ ਦੇਖ ਨੂੰ ਨੀ ਧੰਗਾ ਦੇ ਨਾਲ ਬਾਹਰ ਨਾ ਜਾਈਏ ਅੱਜ ਦਾ ਜਿਹੜਾ ਯੁੱਗ ਹੈ ਇਹ ਐਜੂਕੇਸ਼ਨ ਦਾ ਯੁੱਗ ਹੈ ਗਲੋਬਲਾਈਜੇਸ਼ਨ ਦਾ ਯੁੱਗ ਹੈ ਸਾਰੀ ਦੁਨੀਆ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਆ ਤੁਸੀਂ ਚਾਹੇ ਪੜਨ ਚੱਲ ਜਾਓ ਚਾਹੇ ਨੌਕਰੀ ਲੈਣ ਚੱਲ ਜਾਓ ਪਰ ਜਾਓ ਸਹੀ ਧੰਗਾ ਕਾਨੂੰਨੀ ਧੰਗਾ ਮੇਰੀ ਬੇਨਤੀ ਹੈ ਲੋਕਾਂ ਨੂੰ ਅੱਜ ਕੱਲ ਤਾਂ ਇੱਕ ਇੱਕ ਪੋਤੇ ਆ ਲੋਕਾਂ ਦਾ ਪਹਿਲੇ ਜਵੰਦ ਦੇ ਜਿਹੜੇ 50 50 ਪੱਤੋਂ ਹੁੰਦੇ ਸੀ ਉਦੋਂ ਆਪਾਂ ਵੇਚਦੇ ਕਈ ਸਮਿਆਂ ਤੋਂ ਇਸ ਗੱਲ ਤੇ ਲੱਗੇ ਦੋ ਹੀ ਬੱਚੇ ਘਰ ਵਿੱਚ ਹੁੰਦੇ ਅੱਛੇ ਇੱਕ ਲੜਕੀ ਐ ਇੱਕ ਲੜਕਾ ਐ ਤੇ ਆਪਣਾ ਜਿਹੜਾ ਇੱਕ ਇੱਕ ਲੜਕਾ ਵੀ ਐ ਉਹਨੂੰ ਵੀ ਆਪਾਂ ਜਾਂਦੇ ਟਰੈਵਲ ਜੰਟਾ ਦੇ ਦਾ ਹੀ ਮੌਤ ਦੇ ਮੂਹਰੇ ਵਿੱਚ ਧਕੇਲ ਦਿੰਦੇ ਆ ਆ ਜਿਹੜੇ ਬੱਚ ਕੇ ਆਦੇ ਛੁਕਦੇ ਉਹ ਬੱਚ ਕੇ ਆ ਗਏ ਨਹੀਂ ਤਾਂ ਉਹ ਦੱਸਦੇ ਆ ਨਾ ਨਾਲ ਤੁਹਾਨੂੰ ਵੀ ਕਿੰਨੇ ਜੰਗਲਾਂ ਦੇ ਵਿੱਚ ਅਸੀਂ ਪਿੰਜਰ ਵੇਖੇ ਕਿੰਨੀਆਂ ਲਾਚਾਂ ਵੇਖੀਆਂ ਐਡੇ ਬੰਦੇ ਉੱਥੇ ਮੱਤ ਦਿੰਦੇ ਆ ਸੋ ਮੇਰੀ ਲੋਕਾਂ ਨੂੰ ਬੇਨਤੀ ਆ ਪੰਜਾਬੀਆਂ ਨੂੰ ਬੇਨਤੀ ਆ ਪੜਨ ਜਾਓ ਰੋਟੀ ਕਮਾਉਣ ਜਾਓ ਕੋਈ ਗੱਲ ਨਹੀਂ ਪਰ ਜਾਓ ਕਾਨੂੰਨੀ ਤੰਗ ਦੇ ਨਾਲ ਜਾਓ ਕਾਨੂੰਨੀ ਰਸਤੇ ਦੇ ਨਾਲ ਗੈਰ ਕਾਨੂੰਨੀ ਮਨੁੱਖੀ ਤਸਕਰੀ ਕਰਨ ਵਾਲੇ ਬੰਦਿਆਂ ਦੇ ਟੇਟੇ ਚੜ ਕੇ ਜਿਹੜਾ ਤੁਹਾਨੂੰ ਕੋਈ ਗਲਤ ਸਟੈਪ ਤੇ ਜੁਕੜਨਾ ਚਾਹੀਦਾ ਇਹ ਮੇਰੀ ਸਾਰਿਆਂ ਨੂੰ ਜੜੀ ਬੇਨਤੀ ਆ